ਸਰਵਿਸ ਦੇ ਨਾਲ ਹੀ ਬਦਲਾ ਦੋ ਤੇ ਵਧੀਆ ਗੱਲ ਆ, ਸੀਲ ਲੀਕ ਛੇਤੀ ਹੁੰਦੀ ਨਹੀਂ ਇਹਦੀ।
ਹੂੰ।
ਅੱਗੇ ਨਾਲੋਂ ਇਹਦਾ ਲਿਫਟ ਫਿਲਟਰ ਚੇਂਜ ਕਰਤਾ, ਵੱਡਾ ਕਰਤਾ ਜੀ।
ਅੱਛਾ।
ਮੇਨ ਚੀਜ਼ ਇਹ ਹੈਗਾ, ਵੱਡਾ ਕਰਤਾ, ਜ਼ਿਆਦਾ ਤੇਲ ਦੀ ਸਪਲਾਈ ਵਧੀਆ ਹੁੰਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਆਹ ਆਪਣਾ ਰੈਡੀਏਟਰ ਐਲੂਮੀਨੀਅਮ ਦਾ, ਦੋਵੇਂ ਡੀਜ਼ਲ ਫਿਲਟਰ ਇੱਥੇ ਹੈਗੇ।
ਹੂੰ
ਅੱਗੇ ਪਹਿਲੋਂ ਇੱਕ ਇੱਥੇ ਹੁੰਦਾ ਸੀ, ਇੱਕ ਇੱਥੇ ਹੁੰਦਾ ਸੀ।
ਹੂੰ ਹੂੰ
ਮੈਂ ਰਾਤ ਨੂੰ ਮੂਹਰੇ ਦੀ ਬੈਟਰੀ ਹੈ, ਏਅਰ ਕਲੀਨਰ ਦਾ ਤੇਲ ਵਾਲਾ ਵਾ।
ਹੂੰ।
ਠੀਕ ਹੈ, ਹਾਂਜੀ।
ਠੀਕ ਹੈ, ਤੇਲ ਵਾਲਾ ਕਰਤਾ ਇਹ।
ਇਹ ਵਿੱਚ ਟਰਬੋ ਹੈ ਨਹੀਂ, ਮਾਈਕਰੋ ਪੰਪ ਆ, ਟਰਬੋ ਹੈ ਨਹੀਂ।
ਹੂੰ।
ਸਲੈਂਸਰ ਬਾਹਰ ਕੱਢਤਾ। ਮੇਨ ਜਿਹੜੀ ਚੀਜ਼ ਆ, ਸਲੈਂਸਰ ਬਾਹਰ ਦੀ ਆ ਗਈ ਜੀ।
ਅੱਛਾ ਜੀ।
ਸਲੈਂਸਰ ਹੁਣ ਇਹਨਾਂ ਨੇ ਬਾਹਰ ਕੱਢਤਾ। ਬਾਹਰ ਕੱਢਣ ਦਾ ਕਾਰਨ ਵੀ ਅੱਗੇ ਸ਼ੋਅ ਦੇ ਵਿੱਚ ਇੱਥੇ ਸੱਲ ਹੁੰਦਾ ਸੀ ਤੇ ਜਦੋਂ ਡਰਾਈਵਰ ਬੈਠਾ ਹੁੰਦਾ ਸੀ ਭੀੜ ਵਾਲੇ ਰਾਹ 'ਚ, ਉਹਨੂੰ ਬੰਦਾ ਅੱਗੇ ਦਿਖਦਾ ਨਹੀਂ ਛੇਤੀ, ਸਲੈਂਸਰ ਦਾ ਓਹਲਾ ਹੋ ਜਾਂਦਾ ਸੀ।
ਹੂੰ ਹੂੰ।
ਹੁਣ ਇਹਦੇ ਵਿੱਚ ਹੀ ਜਾਲੀ ਆ ਸਲੈਂਸਰ ਦੇ ਵਿੱਚ ਹੀ।
ਓਲਾ ਹੁੰਦਾ ਜੀ। ਹੂੰ ਹੂੰ।
ਅੱਗੇ ਕੀ ਹੁੰਦਾ, ਜੇ ਪੈਪ ਬਾਹਰ ਕੱਢਦੇ ਤੇ ਭੱਠੀ ਅੰਦਰ ਰੱਖਣੀ ਪੈਂਦੀ ਸੀ।
ਹਾਂਜੀ।
ਜਿਵੇਂ ਕਿ ਮੰਨ ਲਓ ਪਚਵੰਜਾ ਸੌ ਟਰੈਕਟਰ ਸੀ ਆਪਣਾ, ਉਹਦੇ ਅੰਦਰ ਭੱਠੀ ਹੁੰਦੀ ਸੀ।
ਹੂੰ।
ਹੁੱਕ ਕੰਪਨੀ ਵੱਲੋਂ ਤਾਂ ਆਉਂਦੀ ਨਹੀਂ, ਅਸੀਂ ਲਾ ਕੇ ਓਰੀਜਨਲ ਦਿੰਨੇ ਆ, ਡਰਾਈਵਰ ਦਿੰਨੇ ਆ ਜੀ।
ਹਾਂਜੀ ਹਾਂਜੀ।
ਰੈਮ ਸਿਲੰਡਰ ਪੰਜ ਕੁਇੰਟਲ ਲਿਫਟ ਕਪੈਸਿਟੀ ਨਾਲ ਹੀ ਇਹਦੇ, ਯਾਨੀ ਕਿ ਦੋ ਹਜ਼ਾਰ ਪੱਚੀ ਸੌ ਦੀ ਲਿਫਟ ਕਪੈਸਿਟੀ ਇਹਨਾਂ ਵਾਧੀ ਰੈਮ ਸਿਲੰਡਰ।
ਹੂੰ। ਠੀਕ ਆ।
ਚੌਵੀ ਕੰਟਰੋਲ ਲਿਫਟ ਦੇ ਜੀ। ਇਹ ਆਪਣਾ ਬਿੱਜ ਲੌਕ ਆ ਗਿਆ।
ਠੀਕ ਆ। ਹੂੰ
ਜੇ ਛੱਡ ਦਈਏ ਤੇ ਜਿਵੇਂ ਮੰਨ ਲਓ ਭਾਰ ਪਿਆ ਟੌਪਿੰਗ ਪਿੱਛੇ ਹੋਈ ਨੇ, ਆਪੇ ਵਿੱਚ ਵੜ ਜਾਣਾ।
ਹੂੰ।
ਇਹਦੇ ਨਾਲ ਯਾਨੀ ਕਿ ਜਿਵੇਂ ਕੰਪਿਊਟਰ ਆਪਾਂ ਚਲਾਉਂਦੇ ਆ ਸੁਪਰ ਸੀਡਰ ਵਗੈਰਾ, ਇਹਨੂੰ ਵਿੱਚ ਪਾ ਲਓ, ਕੰਟਰੋਲ ਦੀ ਲੋੜ ਨਹੀਂਗੀ, ਆਪਣੀ ਲਿਫਟ ਦੀ ਸੇਫ ਆ ਅੰਦਰ ਯਾਨੀ ਕਿ।
ਹਾਂਜੀ। ਹੂੰ। ਅੱਜ ਆਪਾਂ ਆਏ ਆ ਏਜੰਸੀ ਦੇ ਵਿੱਚ, ਨਿਊ ਹੋਲੈਂਡ ਦੀ ਏਜੰਸੀ 'ਚ ਮੋਗੇ, ਜਿਹੜਾ ਨਵੀਂ ਸ਼ੋਅ ਦੇ ਵਿੱਚ ਛੱਤੀ ਤੀਹ ਆ ਗਿਆ ਹੋਲੈਂਡ, ਤੇ ਇਹਦੀ ਗੱਲ ਕਰਨੀ ਆ ਆਪਾਂ ਕੀ ਕੀ ਬਦਲਿਆ ਇਹਦੇ ਵਿੱਚ। ਇਹ ਫੋਰ ਬਾਈ ਫੋਰ ਆ, ਟੂ ਵੀਲ ਵੀ ਆ ਗਿਆ। ਨਵੀਂ ਸ਼ੋਅ ਦੇ ਵਿੱਚ ਆਏ ਆ ਦੋਨੇ ਇਹ ਟਰੈਕਟਰ, ਤੇ ਪੁੱਛਦੇ ਆ ਬਾਈ ਹੁਣਾਂ ਤੋਂ ਕਿ ਕੀ ਇਹਦਾ ਫਰਕ ਆ, ਕੀ ਕੀ ਬਦਲਿਆ ਕੰਪਨੀ ਨੇ ਇਹਦੇ ਵਿੱਚ, ਤੇ ਸਾਰਾ ਕੁਝ ਪੁੱਛਦੇ ਆ। ਤੇ ਹੋਰ ਬਾਈ ਜੀ ਠੀਕ ਠਾਕ ਆ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ, ਹੋਰ ਸੁਣਾਓ, ਠੀਕ ਠਾਕ ਘਰ ਪਰਿਵਾਰ ਜੀ?
ਹਾਂਜੀ ਵਧੀਆ ਜੀ। ਹਾਂਜੀ ਹਾਂਜੀ ਵਧੀਆ।
ਹਾਂਜੀ।
ਤੇ ਆਪਣਾ ਟਰੈਕਟਰ ਬਾਰੇ ਇਹਦੇ ਕਿਵੇਂ ਆ, ਕੀ ਫਰਕ ਪਾਇਆ ਕੰਪਨੀ ਨੇ ਇਹਦੇ ਚ?
ਇਹ ਟਰੈਕਟਰ ਆਪਣਾ ਨਵਾਂ ਲਾਂਚ ਹੋਇਆ ਜੀ ਛੱਤੀ ਤੀਹ ਫੋਰ ਵੀਲ ਫੋਰ ਸੁਪਰ ਪਲੱਸ ਦੇ ਵਿੱਚ।
ਹਾਂਜੀ
ਠੀਕ ਹੈ ਜੀ। ਇਹਦਾ ਪਹਿਲੇ ਨਾਲੋਂ ਤਾਂ ਰੰਗ ਚੇਂਜ ਆ, ਸਟicker ਚੇਂਜ ਆ, ਉਹ ਆਪਾਂ ਤੁਹਾਨੂੰ ਹੁਣ ਜਾਣਕਾਰੀ ਦਿੰਨੇ ਆ।
ਹਾਂਜੀ।
ਤੇ ਪਹਿਲਾਂ ਪਿਛਲੇ ਪਾਸੇ ਆਈ ਆਪਾਂ,
ਹਾਂਜੀ।
ਹੁੱਕ ਕੰਪਨੀ ਵੱਲੋਂ ਤਾਂ ਆਉਂਦੀ ਨਹੀਂ, ਅਸੀਂ ਲਾ ਕੇ ਓਰੀਜਨਲ ਦਿੰਨੇ ਆ, ਡਰਾਈਵਰ ਦਿੰਨੇ ਆ ਜੀ।
ਹਾਂਜੀ ਹਾਂਜੀ।
ਰੈਮ ਸਿਲੰਡਰ ਪੰਜ ਕੁਇੰਟਲ ਲਿਫਟ ਕਪੈਸਿਟੀ ਨਾਲ ਹੀ ਇਹਦੇ, ਯਾਨੀ ਕਿ ਦੋ ਹਜ਼ਾਰ ਪੱਚੀ ਸੌ ਦੀ ਲਿਫਟ ਕਪੈਸਿਟੀ ਇਹਨਾਂ ਵਾਧੀ ਰੈਮ ਸਿਲੰਡਰ।
ਹੂੰ। ਠੀਕ ਆ।
ਚੌਵੀ ਕੰਟਰੋਲ ਲਿਫਟ ਦੇ ਜੀ। ਇਹ ਆਪਣਾ ਬਿੱਜ ਲੌਕ ਆ ਗਿਆ।
ਠੀਕ ਆ। ਹੂੰ
ਜੇ ਛੱਡ ਦਈਏ ਤੇ ਜਿਵੇਂ ਮੰਨ ਲਓ ਭਾਰ ਪਿਆ ਟੌਪਿੰਗ ਪਿੱਛੇ ਹੋਈ ਨੇ, ਆਪੇ ਵਿੱਚ ਵੜ ਜਾਣਾ।
ਹੂੰ।
ਇਹਦੇ ਨਾਲ ਯਾਨੀ ਕਿ ਜਿਵੇਂ ਕੰਪਿਊਟਰ ਆਪਾਂ ਚਲਾਉਂਦੇ ਆ ਸੁਪਰ ਸੀਡਰ ਵਗੈਰਾ, ਇਹਨੂੰ ਵਿੱਚ ਪਾ ਲਓ, ਕੰਟਰੋਲ ਦੀ ਲੋੜ ਨਹੀਂਗੀ, ਆਪਣੀ ਲਿਫਟ ਦੀ ਸੇਫ ਆ ਅੰਦਰ, ਯਾਨੀ ਕਿ ਲਿਫਟ ਦੇ ਪੁਰਜੇ ਘਸਦੇ ਨਹੀਂਗੇ।
ਹਾਂਜੀ। ਹੂੰ ਹੂੰ।
ਜੇ ਆਪਾਂ ਹਲਾਂ ਤੇ ਵਾਹੁਣਾ ਤੇ ਫਿਰ ਇਹਨੂੰ ਇੱਥੇ ਪਿੰਨ ਉੱਪਰ ਕਰ ਦੇਣੀ ਇਹਦੇ ਫਿਰ ਹਲਾਂ ਤੇ, ਹਾਂ, ਕੰਟਰੋਲ ਫੁੱਲ ਦਊ ਇੱਥੇ।
ਹਾਂਜੀ। ਅੱਛਾ, ਹਲਾਂ ਤੇ। ਠੀਕ ਆ।
ਠੀਕ ਹੈ ਜੀ। ਇੱਕ ਦੋ ਤਿੰਨ ਸਾਲੇ ਇਹ ਆ ਟੌਪ ਲਿੰਕ ਦੇ।
ਹਾਂ।
ਠੀਕ ਹੈ ਜੀ। ਜਿਹੜੇ ਹਲ ਵਾਹੁਣੇ ਆਪਾਂ ਉੱਪਰਲੇ ਚ ਵਾਹੁਣੇ ਆ, ਰੋਟਾਵੇਟਰ ਸੁਪਰ ਸੀਡਰ ਥੱਲੜੇ ਚ ਆ ਜਾਓ।
ਅੱਛਾ। ਹੂੰ
ਮੂਹਰੇ ਚਾਰ ਟੱਕ ਦਿੱਤੇ ਆ, ਇੱਧਰਲੇ ਪਾਸੇ ਆ ਜਾਓ, ਤੁਹਾਨੂੰ ਚਾਰ ਟੱਕ ਵੀ ਵਿਖਾ ਦਾਂ।
ਹੂੰ ਹੂੰ।
ਇਹ ਜਿਹੜੇ ਚਾਰ ਟੱਕ ਦਿੱਤੇ ਲਿਫਟ ਦੇ ਕੰਟਰੋਲ ਆ, ਚੌਵੀ ਕੰਟਰੋਲ ਇੱਥੋਂ ਬਣਨੇ ਆ।
ਹੂੰ ਹੂੰ
ਚਾਰ ਟੱਕ ਹੈ, ਇੱਕ ਦੋ ਤਿੰਨ ਚਾਰ ਅੱਪੜ ਪਟਣੀ ਹੈ ਜਿਹੜੀ ਪੰਜਾਬ ਦੀ ਪੈਲੀ ਦੋ ਨੰਬਰ ਤੇ ਆ ਗਈ, ਇਹਨੂੰ ਦੋ ਤੇ ਕਰ ਲੈਣਾ ਆਪਾਂ, ਫਿਰ ਤਿੰਨ ਤੇ ਕਰ ਲਓ।
ਹਾਂਜੀ। ਹੂੰ ਹੂੰ
ਹੋਰ ਰੇਤੀ ਆ ਗਈ, ਜੇ ਜਮਾ ਰੇਤਲੀ ਆ ਗਈ ਥੱਲੇ ਤੇ ਕਰ ਲਓ, ਪਿੱਛੋਂ ਟੋਪਿੰਗ ਥੱਲੇ ਤੇ ਕਰਨੀ।
ਹੂੰ ਹੂੰ
ਚਾਰ ਤੇ ਚਾਰ ਤੀਆ ਬਾਰਾਂ ਕੰਟਰੋਲ ਉਹ ਹੋ ਗਈ ਜੀ।
ਹਾਂਜੀ
ਬਾਰਾਂ ਤੋਂ ਜੇ ਬਾਰਾਂ ਕੰਟਰੋਲ ਹੋਰ ਲੈਣੇ ਹੋਣ ਆਪਾਂ, ਫੇਰ ਆਪਣਾ ਜਿਹੜਾ ਇਹ ਨਟ ਆ ਇਹ ਖੋਲ ਕੇ ਇੱਥੇ ਕਰ ਦਈਏ, ਇਹ ਨਟ ਖੋਲ ਕੇ ਇੱਥੇ ਕਰ ਦਈਏ, ਚੌਵੀ ਕੰਟਰੋਲ ਆ ਜੀ।
ਹਾਂਜੀ ਹਾਂਜੀ ਹਾਂ ਹਾਂ
ਠੀਕ ਹੈ, ਡਬਲ ਡਿਸਟ੍ਰੀਬਿਊਟਰ ਲੱਗਾ, ਸਿੰਗਲ ਵੀ ਹੋ ਜਾਂਦਾ, ਡਬਲ ਵੀ ਹੋ ਜਾਂਦਾ। ਆਹ ਫਿਰਕੀ ਦਿੱਤੀ ਹੈ, ਇੱਥੋਂ ਖੋਲੋਗੇ ਤੇ ਸਿੰਗਲ ਹੋ ਜਾਊਗਾ, ਕੱਸੋਗੇ ਤੇ ਡਬਲ ਹੋ ਜਾਊਗਾ ਜੀ।
ਹੂੰ ਹੂੰ ਹੂੰ
ਠੀਕ ਹੈ ਜੀ। ਆਹ ਆਪਣੇ ਪੁਆਇੰਟ ਦਿੱਤੇ ਟਰਾਲੀ ਨੂੰ ਲੈਟ ਲੂਟ ਲਾਉਣੀ ਹੋਵੇ, ਇਹਦੇ ਇਹ ਵੀ ਦਿੱਤਾ ਸਿਸਟਮ।
ਹੂੰ ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਸਿੰਗਲ ਵੀ ਹੋ ਜਾਂਦਾ, ਡਬਲ ਵੀ ਹੋ ਜਾਂਦਾ ਜੀ।
ਹੂੰ
ਅੱਗੇ ਆਪਣੇ ਇੱਥੇ ਚੈੱਕ ਚੈਨ ਸੀ, ਸਿੰਗਲ ਸੀ, ਹੁਣ ਇਹਨਾਂ ਨੇ ਟੌਪ ਲਿੰਕ ਵਾਲਾ ਕਰਤਾ, ਹੁਣ ਇਹ ਲਿੰਕ ਯਾਨੀ ਕਿ ਮਜ਼ਬੂਤੀ ਹੋਰ ਕਰਤੀ ਇਹਦੀ।
ਹੂੰ ਠੀਕ ਆ। ਠੀਕ ਹੈ ਜੀ।
ਲਿਫਟ ਦੀ ਕਪੈਸਿਟੀ ਹੋਰ ਵਧਾਉਣੀ ਹੋਵੇ ਆਪਾਂ ਦੋ ਕੁਇੰਟਲ ਇੱਥੋਂ ਚੱਕ ਕੇ ਇਹ ਸੱਲ ਚ ਪਾ ਦਿਓ ਅਗਲੇ ਚ, ਦੋ ਕੁਇੰਟਲ ਲਿਫਟ ਕਪੈਸਿਟੀ ਇੱਥੇ ਵੱਧ ਜਾਂਦੀ ਹੈ।
ਹੂੰ ਹੂੰ ਅੱਛਾ, ਅਗਲੇ ਸਾਲ ਚ। ਹੂੰ ਹੂੰ
ਥੋੜੀ ਜਿਹੀ ਤੁਹਾਨੂੰ ਹੋਰ ਚਾਹੀਦੀ ਵਧਾਉਣੀ ਤੇ ਆਹ ਟੋਪੀ ਪੱਟ ਕੇ ਪੰਜ ਨੰਬਰ ਦੀ ਐਲਕੀ ਨਾਲ ਘੁੰਮ ਜਾਂਦਾ ਇਹ ਜੀ, ਤੇ ਅੱਧੀ ਕਚੂੜੀ ਘੁਮਾ ਦਈਏ, ਦੋ ਕੁਇੰਟਲ ਫੇਰ ਵੱਧ ਜਾਂਦੀ ਜੀ ਉਹਦੇ ਨਾਲ।
ਹੂੰ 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 ਹੂੰ
ਠੀਕ ਹੈ ਜੀ। ਪੀਟੀਓ ਪੰਜ ਸੌ ਚਾਲੀ ਉੱਨੀ ਸੌ ਸਤਾਹਠ ਚੱਕਰਾਂ ਤੇ ਪੰਜ ਸੌ ਚਾਲੀ ਹੁੰਦੀ ਇੱਥੇ।
ਹੂੰ
ਇਹਦੇ ਵਿੱਚ ਚਾਰ ਬੋਲਟ ਦਿੱਤੇ ਆ, ਇਹਦੇ ਵਿੱਚ ਵੀ ਪੀਟੀਓ ਆ।
ਹੂੰ ਠੀਕ ਹੈ ਜੀ।
ਮੰਨ ਕੇ ਚਲੋ ਜੇ ਤੁਸੀਂ ਐਕਸਟਰਾ ਕੋਈ ਤੇਲ ਹੀ ਲਾਉਣਾ, ਮੰਨ ਕੇ ਚਲੋ ਹੁਣ ਤੇਲ ਇਹਦਾ ਖਰਾਬ ਹੋ ਜਾਏਗਾ, ਸਤਾਈ ਤੀਹ ਲੀਟਰ ਤੇਲ ਆ, ਟਰਾਲੀ ਹੋਰ ਆਪਾਂ ਕਿਸੇ ਚੱਕ ਦੀ ਲਾਤੀ, ਨਾੜ ਗਿਆ ਦੀ ਲਾਤੀ ਨੂੰ ਤੇਲ ਖਰਾਬ ਕਰ ਦੇਣਾ।
ਹਾਂ ਠੀਕ ਹੈ ਜੀ। ਹਾਂ
ਇੱਥੋਂ ਆਪਾਂ ਕ੍ਰਾਸ ਪਾ ਕੇ ਤੇ ਮੂਹਰੇ ਆਪਾਂ ਸਾਈਡ ਤੇ ਟੈਂਕੀ ਵੀ ਲਾ ਸਕਦੇ ਆ।
ਹੂੰ ਹੂੰ
ਉਹਦੇ ਨਾਲ ਕੀ ਹੁੰਦਾ ਵਾ, ਤੇਲ ਪੰਦਰਾਂ ਕੁ ਲੀਟਰ ਲੱਗ ਪੈ ਗਿਆ, ਪੰਦਰਾਂ ਲੀਟਰ ਜਿਹੜਾ ਲੱਗ ਤੇਲ ਪੈ ਗਿਆ, ਭਾਵੇਂ ਟਰਾਲੀ ਚਕਾਓ ਲਾਓ, ਕੋਈ ਕੋਈ ਪ੍ਰੋਬਲਮ ਨਹੀਂ ਹੁੰਦੀ, ਤੇਲ ਕਾਲਾ ਹੋਊ ਕੁਛ ਹੋਊ, ਤੁਹਾਡਾ ਇਹ ਤੇਲ ਸੇਫ ਰਹਿੰਦਾ।
ਹੂੰ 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 ਹੂੰ
ਇੰਡਕਸ਼ਨ ਆ ਗਈਆਂ, ਇੰਡਕਸ਼ਨਾਂ ਦੀ ਆਵਾਜ਼ ਜਿੰਨੀ ਕੁ ਹੈਗੀ ਆ, ਇਹਦੇ ਕਰਕੇ ਖਿਚਾਈ ਹੈ, ਜਿਵੇਂ ਦੋ ਰਿਮਾਂ ਦੇ ਵਿਚਾਲੇ ਆ ਇਹ ਪ੍ਰੋਜੈਕਟ, ਤੇ ਇਹਨੇ ਖਿਚਾਈ ਵੱਧ ਹੁੰਦੀ ਹੈ ਜੀ।
ਹੂੰ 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 ਠੀਕ ਹੈ ਜੀ।
ਠੀਕ ਹੈ ਜੀ।
ਹੂੰ
ਤੇ ਟੋਪ ਲਿੰਕ ਟੰਗਣ ਵਾਸਤੇ ਵੀ you problem ਦਿੱਤਾ ਹੈ, ਯੂ ਆ ਨਾਲ ਟੋਪ ਲਿੰਕ।
ਹੂੰ
ਆਹ ਬਰੀਦਰ ਲੱਗਾ ਜੀ, ਇਹਨੇ ਜੋ ਅੰਦਰ ਦੀ ਗੈਸ ਆ, ਹਵਾ ਵਾ, ਇੱਥੋਂ ਦੀ ਕੱਢਣੀ ਬਰੀਦਰ ਥਾਣੀ।
ਹੂੰ ਠੀਕ ਆ।
ਆਹ ਡਿਕਾਲ ਲੱਗਾ ਵਾ, ਜੇ ਮੰਨ ਕੇ ਚਲੋ ਕਿਤੇ ਰਾਤ ਬਰਾਤੇ ਪਿੱਛੋਂ ਲੇਟ ਪਊਗੀ, ਪਤਾ ਲੱਗੂਗਾ ਕਿ ਟਰੈਕਟਰ ਜਾਂਦਾ।
ਹੂੰ
ਅੱਗੇ ਟੂਲ ਕਿੱਟ ਆਪਣੀ ਅੱਗੇ ਆਉਂਦੀ ਸੀ, ਹੁਣ ਟੂਲ ਕਿੱਟ ਆਪਣੀ ਇੱਥੇ ਕਰਤੀ ਪਿੱਛੇ।
ਹੂੰ ਠੀਕ ਆ ਜੀ।
ਠੀਕ ਹੈ ਜੀ। ਬੋਤਲ ਅੱਗੇ ਸੀਟ ਦੇ ਨਾਲ ਲੱਗੀ ਹੁੰਦੀ ਸੀ, ਬੋਤਲ ਵੀ ਕਰਤੀ ਸਾਈਡ ਤੇ।
ਹੂੰ ਹੂੰ ਹੂੰ
ਰੋ ਆਰ ਓ ਪੀ ਕਨੋਪੀ ਨੂੰ ਆਉਂਦੀ ਮਾਡਲ ਨੂੰ, ਇੱਕ ਇਹਦੇ ਵਿੱਚ ਛੱਤੀ ਤੀਹ ਦੇ ਵਿੱਚ ਟੂ ਵੀਲ ਵੀ ਆਉਂਦਾ।
ਠੀਕ ਆ।
ਟੂ ਵੀਲ ਦੇ ਵਿੱਚ ਵੀ ਇਹੀ ਸਭ ਕੁਝ ਸੇਮ ਫੀਚਰ ਮਿਲਣਗੇ ਤੁਹਾਨੂੰ, ਕਨੋਪੀ ਵੀ ਮਿਲੂ, ਕਨੋਪੀ ਤੋਂ ਬਿਨਾ ਮਾਡਲ ਵੀ ਹੈਗਾ ਉਹ।
ਠੀਕ ਆ ਜੀ। ਠੀਕ ਆ।
ਪਰ ਅਗਲੇ ਅੱਜ ਕੱਲ੍ਹ ਕਨੋਪੀ ਦੇ ਜਵਾਨ ਜਦੋਂ ਤਲਵੰਡੀ ਭਾਈ ਤੋਂ ਜਾ ਕੇ ਲਵਾਉਣਗੇ, ਉਹ ਅਗਲੇ ਇੱਥੇ ਲਵਾ ਲੈਂਦੇ ਆ।
ਹੂੰ ਹੂੰ
ਇਹ ਪੂਰੀ ਜਿਹੜੀ ਕਨੋਪੀ ਆ ਥੱਲਿਓਂ ਆ, ਬੇਸਮੈਂਟ ਤੋਂ ਥੱਲਿਓਂ ਲੈ ਕੇ ਤਾਂ ਤੱਕ, ਜੇ ਕਨੋਪੀ ਲਾਉਂਦੇ ਪਹਿਲੇ ਮਗਰਾੜ ਲਾਉਣਗੇ ਫਿਰ ਕਨੋਪੀ ਲਊਗੀ।
ਹੂੰ ਹੂੰ ਠੀਕ ਆ।
ਠੀਕ ਹੈ ਜੀ। ਆਹ ਇੰਜਨ ਤੇ ਅੱਸੀ ਨੰਬਰ ਸਾਰਾ ਕੁਝ ਦਿੱਤਾ ਵਾ।
ਹਾਂ
ਠੀਕ ਹੈ ਜੀ। ਜਿੰਨੀ ਇਹਦੀ ਤੇਲ ਕਿੰਨਾ ਖਾਂਦਾ ਸਾਰਾ ਦਿੱਤਾ, ਜਾਣੀ ਕਿ ਹੋਰ ਟਰੈਕਟਰਾਂ ਦੇ ਵਿੱਚ ਜਿਵੇਂ ਐਸ ਐਫ ਸੀ ਦੋ ਅਠਤਾਲੀ ਹੈ, ਜਾਣੀ ਕਿ ਪੌਣੇ ਤਿੰਨ ਲੀਟਰ ਦਾ ਕਿੱਲਾ ਵਾਧੂ ਟਰੈਕਟਰ, ਢਾਈ ਲੀਟਰ ਦਾ ਕਿੱਲਾ ਆਉਂਦਾ ਵਾ, ਜਾਣੀ ਕਿ ਸਹੀ ਦਿੰਦੀ, ਹੋਰ ਕੋਈ ਕੰਪਨੀ ਛੇਤੀ ਦਿੰਦੀ ਨਹੀਂ।
ਹੂੰ ਅੱਛਾ ਅੱਛਾ। ਹੂੰ
ਸੱਤਵੇਂ ਮਹੀਨੇ ਦੀ ਮੈਂ ਮੈਨੂਫੈਕਚਰਿੰਗ ਆ, ਦੋ ਹਜ਼ਾਰ ਚੌਵੀ ਦਾ ਟਰੈਕਟਰ ਹੈ ਜੀ। ਠੀਕ ਹੈ ਜੀ।
ਠੀਕ ਆ।
ਨਿਊ ਹੋਲੈਂਡ ਦੇ ਲਾਈਟਾਂ ਚੇਂਜ ਹੋ ਗਈਆਂ, ਲਾਈਟਾਂ ਹਾਂ ਐਲ ਈ ਡੀ ਲਾਈਟਾਂ ਕਰਤੀਆਂ ਜੀ।
ਹੂੰ, ਅੱਛਾ, ਲਾਈਟਾਂ ਬਦਲਤੀਆਂ ਇਹਨਾਂ ਨੇ। ਹੂੰ
ਤੇ ਜਿਹੜੀਆਂ ਫਰੰਟ ਮੂਹਰਲੀਆਂ ਲਾਈਟਾਂ, ਇਹਦੀ ਕਿੱਟ ਮਿਲ ਜਾਂਦੀ ਬਣੀ ਬਣਾਈ, ਤੇ ਉਹ ਵੀ ਜੇ ਕਿਸੇ ਨੇ ਲਾਉਣੀ ਹੋਈ ਲੱਗ ਸਕਦੀ ਹੈ।
ਹੂੰ ਹੂੰ
ਮੂਹਰਲੇ ਜਿਹੜੀ ਇਹ ਐਲ ਈ ਡੀ ਲਾਈਟ ਵੀ ਜਗਦੀ ਹੈ, ਇਹ ਬੀਮ ਜਗਦਾ ਇਹ, ਤੇ ਬਹੁਤ ਵਧੀਆ ਲੱਗਦਾ ਰਾਤ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਹੂੰ
ਮੂਹਰੇ ਇਹਦੀ ਬੈਟਰੀ ਹੈ, ਏਅਰ ਕਲੀਨਰ ਦਾ ਤੇਲ ਵਾਲਾ ਵਾ, ਠੀਕ ਹੈ।
ਹੂੰ ਠੀਕ ਹੈ, ਤੇਲ ਵਾਲਾ ਕਰਤਾ ਇਹ।
ਹਾਂਜੀ, ਇਹ ਵਿੱਚ ਟਰਬੋ ਹੈ ਨਹੀਂ, ਮਾਈਕਰੋ ਪੰਪ ਆ, ਟਰਬੋ ਹੈ ਨਹੀਂ, ਸਲੈਂਸਰ ਬਾਹਰ ਕੱਢਤਾ।
ਹੂੰ
ਮੇਨ ਜਿਹੜੀ ਚੀਜ਼ ਆ, ਸਲੈਂਸਰ ਬਾਹਰ ਦੀ ਆ ਗਈ ਜੀ।
ਅੱਛਾ ਜੀ।
ਸਲੈਂਸਰ ਹੁਣ ਇਹਨਾਂ ਨੇ ਬਾਹਰ ਕੱਢਤਾ। ਬਾਹਰ ਕੱਢਣ ਦਾ ਕਾਰਨ ਵੀ ਅੱਗੇ ਸ਼ੋਅ ਦੇ ਵਿੱਚ ਇੱਥੇ ਸੱਲ ਹੁੰਦਾ ਸੀ, ਤੇ ਜਦੋਂ ਡਰਾਈਵਰ ਬੈਠਾ ਹੁੰਦਾ ਸੀ ਭੀੜ ਵਾਲੇ ਰਾਹ 'ਚ, ਉਹਨੂੰ ਬੰਦਾ ਅੱਗੇ ਦਿਖਦਾ ਨਹੀਂ ਛੇਤੀ, ਸਲੈਂਸਰ ਦਾ ਓਹਲਾ ਹੋ ਜਾਂਦਾ ਸੀ।
ਹੂੰ ਹੂੰ ਓਲਾ ਹੁੰਦਾ ਜੀ।
ਹੁਣ ਇਹਦੇ ਵਿੱਚ ਹੀ ਜਾਲੀ ਆ ਸਲੈਂਸਰ ਦੇ ਵਿੱਚ ਹੀ।
ਹੂੰ ਹੂੰ
ਅੱਗੇ ਕੀ ਹੁੰਦਾ, ਜੇ ਪੈਪ ਬਾਹਰ ਕੱਢਦੇ ਤੇ ਭੱਠੀ ਅੰਦਰ ਰੱਖਣੀ ਪੈਂਦੀ ਸੀ।
ਹਾਂਜੀ।
ਜਿਵੇਂ ਕਿ ਮੰਨ ਲਓ ਪਚਵੰਜਾ ਸੌ ਟਰੈਕਟਰ ਸੀ ਆਪਣਾ, ਉਹਦੇ ਅੰਦਰ ਭੱਠੀ ਹੁੰਦੀ ਤੇ ਬਾਹਰ ਪੈਪ ਕੱਢਦੇ ਵੀ ਸਾਇਲੈਂਟ ਰਵੇ।
ਹੂੰ
ਹੁਣ ਇਹ ਵੈਸੇ ਸਾਇਲੈਂਟ ਆ, ਠੀਕ ਹੈ ਜੀ।
ਠੀਕ ਆ, ਠੀਕ ਹੈ ਜੀ।
ਮਗਲੈਲ ਫਿਲਟਰ ਆ ਗਿਆ। ਹੁਣ ਇੱਕ ਇਹਦਾ ਵੇਟ ਕੈਰੀਅਰ, ਇਹ ਚੀਜ਼ ਬਦਲਤੀ ਇਹਨਾਂ ਨੇ।
ਹੂੰ
ਅੱਗੇ ਇੱਥੋਂ ਲੰਬੀ ਹੁੰਦੀ ਸੀ ਤੇ ਛੋਟਾ ਹੁੰਦਾ ਸੀ ਗਲੋਈ 'ਚ, ਹੁਣ ਇਹ ਚੌੜਾ ਕਰਤਾ, ਵਧੀਆ ਕਰਤਾ।
ਹਾਂਜੀ।
ਇੱਧਰੋਂ ਵੀ ਡਿਸਟੈਂਸ ਜਿਹੜਾ ਪੈਣ ਵਾਲਾ ਚੀਜ਼ ਆ, ਇਹ ਵੀ ਫਰਕ ਪਾਤਾ ਇਹਨਾਂ ਨੇ, ਬਹੁਤ ਵਧੀਆ ਕੀਤਾ।
ਹੂੰ ਠੀਕ ਹੈ ਜੀ।
ਏਅਰ ਕਲੀਨਰ ਇਹਦਾ ਤੇਲ ਵਾਲਾ ਵਾ। ਆਹ ਰੰਗ ਵੀ ਮੈਟ ਰੰਗ ਕਰਤਾ ਲਾਈਟਾਂ ਨੂੰ, ਅੱਗੇ ਅੱਗੇ ਚਮਕਦੀਆਂ ਹੁੰਦੀਆਂ, ਦੂਜਾ ਪੇਂਟ ਹੁੰਦਾ ਸੀਗਾ, ਠੀਕ ਹੈ ਜੀ।
ਅੱਛਾ। ਹੂੰ
ਮੂਹਰਾ ਹਿੱਸਾ ਆ ਗਿਆ, ਮੂਹਰਲੇ 'ਚ ਪੈਂਦਾ ਤੇਲ, ਠੀਕ ਹੈ ਜੀ।
ਹੂੰ
ਤੇ ਇਹਦੇ ਇੱਧਰ ਵੀ ਤੇਲ ਹੀ ਪੈਂਦਾ ਜੀ ਫੋਰ ਵੀ, ਠੀਕ ਹੈ ਜੀ।
ਅੱਛਾ,
ਇਹ ਮੇਰੇ ਹਿਸਾਬ ਨਾਲ ਤਾਂ ਤਿੰਨ ਸੌ ਘੰਟੇ ਤੇ ਚੇਂਜ ਕਰਦੇ, ਕਿਉਂ ਲੀਟਰ ਸਵਾ ਲੀਟਰ ਤੇਲ ਪੈਂਦਾ।
ਤਿੰਨ ਤਿੰਨ ਸੌ ਘੰਟੇ ਤੇ ਬਦਲਣਾ ਪੈਂਦਾ।
ਹਾਂ, ਬਦਲ ਦੋ, ਸਰਵਿਸ ਦੇ ਨਾਲ ਹੀ ਬਦਲਾ ਦੋ ਤੇ ਵਧੀਆ ਗੱਲ ਆ, ਸੀਲ ਲੀਕ ਛੇਤੀ ਹੁੰਦੀ ਨਹੀਂ ਇਹਦੀ।
ਹੂੰ
ਅੱਗੇ ਨਾਲੋਂ ਇਹਦਾ ਲੈਫਟ ਫਿਲਟਰ ਚੇਂਜ ਕਰਤਾ, ਵੱਡਾ ਕਰਤਾ ਜੀ।
ਅੱਛਾ,
ਮੇਨ ਚੀਜ਼ ਇਹ ਹੈਗਾ, ਵੱਡਾ ਕਰਤਾ, ਜ਼ਿਆਦਾ ਤੇਲ ਦੀ ਸਪਲਾਈ ਵਧੀਆ ਹੁੰਦੀ ਹੈ, ਠੀਕ ਹੈ ਜੀ।
ਠੀਕ ਹੈ ਜੀ।
ਆਹ ਆਪਣਾ ਰੈਡੀਏਟਰ ਐਲੂਮੀਨੀਅਮ ਦਾ, ਦੋਵੇਂ ਡੀਜ਼ਲ ਫਿਲਟਰ ਇੱਥੇ ਆ ਗਏ।
ਹੂੰ
ਅੱਗੇ ਪਹਿਲੋਂ ਇੱਕ ਇੱਥੇ ਹੁੰਦਾ ਸੀ, ਇੱਕ ਇੱਥੇ ਹੁੰਦਾ ਸੀ।
ਹੂੰ
ਮਾਈਕਰੋ ਪੰਪ ਦੀ ਬਣਤਰ ਦੇ ਹਿਸਾਬ ਨਾਲ ਇਹਨਾਂ ਨੇ ਡੀਜ਼ਲ ਫਿਲਟਰ ਅਟੈਚ ਕੀਤੇ ਆ।
ਹੂੰ ਠੀਕ ਹੈ ਜੀ।
ਹੁਣ ਇਹ ਪੰਪ, ਫੀਡ ਪੰਪ ਇੱਥੋਂ ਐਂ ਹੀ ਮਾਰਨਾ ਜੇ ਹਵਾ ਨਿਕਲ ਜੇ ਪੈ ਜੇ ਤੇ।
ਹੂੰ ਹੂੰ
ਤੇ ਬਾਕੀ ਆ ਫੇਸ ਲਾਈਟਾਂ ਦੇ ਗੱਡੀਆਂ ਵਾਂਗੂ ਫੇਸ ਦਿੱਤੇ ਆ, ਲੈਂਪ ਦੇ ਆ, ਹਾਰਨ ਦੇ, ਕਲਸਟਰ ਦੇ, ਤੇ ਤੇਲ ਵੱਖਰਾ ਪੰਪ ਦਾ, ਪਾਵਰ ਦਾ ਤੇਲ ਵੱਖਰਾ, ਪੰਪ ਵੱਖਰਾ।
ਹੂੰ ਹੂੰ ਹੂੰ
ਲੈਫਟ ਪੰਪ ਆ ਗਿਆ।
ਠੀਕ ਹੈ।
ਇਹ ਸੈਲਫ ਅੱਗੇ ਨਾਲੋਂ ਛੋਟੀ ਕਰਤੀ ਤੇ ਵਧੀਆ ਕਰਤੀ।
ਹੂੰ ਠੀਕ ਹੈ ਜੀ।
ਵਾਟਰ ਸਪਰੇਡਰ ਫਿਲਟਰ ਲਾਤਾ, ਸਪਲਾਈ ਚੇਂਜ ਕਰਤੀ। ਅੱਗੇ ਇੱਥੋਂ ਥੱਲੇ ਜਾਂਦਾ ਸੀ ਸਿੱਧਾ ਤੇਲ, ਐ ਲੱਗੀ ਹੁੰਦੀ ਫਿਲਟਰੀ, ਇਹ ਘੁਮਾਤੀ। ਹੀਟ ਗਾਰਡ ਲਾਤੇ, ਜਿਹੜਾ ਕਿ ਬਹੁਤ ਵਧੀਆ ਕੀਤਾ ਵੀ ਜੋ ਇੰਜਨ ਦੀ ਹੀਟ ਆ, ਡਰਾਈਵਰ ਸੇਫ ਰਵੇ ਆਪਣਾ ਭਾਈ, ਵੀ ਇਹਨੂੰ ਸੇਕ ਨਹੀਂ ਮਾਰਦਾ।
ਅੱਛਾ ਜੀ। ਹਾਂ। ਹੂੰ ਸੇਕ ਨਹੀਂ ਮਾਰਦਾ। ਹੂੰ ਹੂੰ ਠੀਕ ਆ।
ਚੋਕ ਵਾਲਾ ਸਿਸਟਮ ਹੋ ਗਿਆ ਜੀ, ਠੀਕ ਹੈ ਜੀ।
ਅੱਛਾ, ਚੋਕ ਵਾਲਾ ਕਰਤਾ ਤੁਸੀਂ।
ਹਾਂਜੀ, ਉਦੋਂ ਗੱਲ ਵਧੀਆ ਇਹ ਆ ਵੀ ਉੱਤੇ ਬਹਿ ਕੇ ਵੇਖੋ, ਇਹ ਮੀਟਰ ਬਹੁਤ ਵਧੀਆ।
ਹੂੰ
ਉੱਤੇ ਤੁਸੀਂ ਚੜ੍ਹ ਕੇ ਆਪ ਵੇਖੋ ਮੀਟਰ, ਮੀਟਰ ਵਿਖਾਓ ਤੁਸੀਂ, ਮੀਟਰ ਬਹੁਤ ਵਧੀਆ ਆ ਗਏ ਦੇ। ਮੀਟਰ ਸਾਰੇ ਚੇਂਜ ਕਰਤੇ ਜੀ ਅੱਗੇ ਨਾਲੋਂ, ਨਵੇਂ ਮਾਡਲ ਚ ਆ ਗਏ, ਠੀਕ ਹੈ।
ਹਾਂ, ਮੀਟਰਾਂ ਦਾ ਫਰਕ ਆ। ਹਾਂ।
ਗਰਮ ਵਾਲੀ ਆ ਗਈ, ਆਇਲ ਪ੍ਰੈਸ਼ਰ ਵਾਲੀ ਆ ਗਈ ਤੇ ਡੀਜ਼ਲ ਵਾਲੀ ਆ ਗਈ।
ਹਾਂਜੀ
ਬਾਕੀ ਆ ਇਸ਼ਾਰੇ ਤੁਹਾਨੂੰ ਸਾਰੇ ਇੰਡੀਕੇਸ਼ਨ ਦੱਸੂ ਕਿੱਧਰੋਂ ਕਿੱਧਰ ਜਾਣਾ, ਲੈਫਟ ਮੋੜਨਾ, ਰਾਈਟ ਮੋੜਨਾ, ਵਿਚਾਲੇ ਆ।
ਹਾਂਜੀ
ਲਾਈਟਾਂ ਦੇ ਦਿੱਤਾ, ਹਾਰਨ ਵੀ ਦੇਤਾ ਇਹਨਾਂ ਨੂੰ,
ਹਾਂਜੀ। ਹੂੰ
ਠੀਕ ਹੈ। ਲੈਫਟ ਰਾਈਟ ਚਾਰੇ ਇੰਡੀਕੇਟਰ ਜਗਾਉਣੇ ਆ, ਗਾਂਹ ਮੂਹਰੇ ਲਾਈਟਾਂ, ਪਾਰਕਿੰਗ ਲਾਈਟਾਂ, ਚਾਰੇ ਇੰਡੀਕੇਟਰ ਚਲਾਉਣੇ ਹੁਣ ਇੱਥੋਂ ਚੱਲਦੇ ਜੀ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ।
ਤੇ ਬਾਕੀ ਇਹਦੇ ਤੇ ਵੀ ਹੀਟ ਗਾਰਡ ਦੇਤਾ ਤੁਹਾਡੇ, ਹੀਟ ਗਾਰਡ ਤੇ ਫੋਰ ਬਾਈ ਫੋਰ ਗੇਅਰ, ਅੱਗੇ ਕਿੱਲੀ ਹੁੰਦੀ ਸੀ, ਹੁਣ ਇਹ ਚੱਕਣਾ ਤੁਸੀਂ, ਚੱਕ ਕੇ ਫੋਰ ਬਾਈ ਫੋਰ ਗੇਅਰ ਲਾ ਦੇਣਾ।
ਠੀਕ ਹੈ ਜੀ, ਇਹਦੇ ਤੇ। ਹਾਂ। ਹੂੰ ਠੀਕ ਹੈ ਜੀ।
ਟੂ ਵੀਲ ਦੇ ਵਿੱਚ ਵੀ ਇਹੀ ਫੈਸਿਲਿਟੀ ਵੀ ਤੇ ਫੋਰ ਵੀਲ ਦੀ।
ਟੂ ਵੀਲ ਦੇ ਵਿੱਚ ਇਹਨਾਂ ਨਾਲ ਕੀ ਫਰਕ ਹੈ ਜੀ?
ਟੂ ਵੀਲ ਦੇ ਵਿੱਚ ਆਪਾਂ ਸ਼ੋ ਜਿਵੇਂ ਬਾਕੀ ਸਾਰਾ ਸਿਸਟਮ ਇਹੀ ਹੈ, ਇਕੱਲਾ ਫੋਰ ਵੀਲ ਦਾ ਮੂਹਰਲਾ ਹਿੱਸਾ ਜਿਹੜਾ ਬਾਹਰੋਂ ਆਉਂਦਾ ਇਹ, ਉਹ ਬਦਲਿਆ, ਉਹ ਚੇਂਜਿੰਗ ਆ।
ਹਾਂ। ਅੱਛਾ।
ਪਿੱਛੋਂ ਡਰਾਈਵ ਲਾਈਨ ਦੀ ਚੇਂਜਿੰਗ ਬਸ, ਹੋਰ ਉਹ ਚ ਕੋਈ ਫਰਕ ਨਹੀਂ।
ਹੂੰ।
ਬਾਕੀ ਐਜ਼ it is ਸਾਰਾ ਸੇਮ ਟੂ ਵੀਲ ਹੀ ਹੋਊਗਾ।
ਹੂੰ।
ਠੀਕ ਹੈ ਜੀ। ਬਾਕੀ ਜਿਵੇਂ ਮੰਨ ਕੇ ਚਲੋ ਉੱਥੇ ਅੱਗੇ ਕਿੱਲੀ ਹੁੰਦੀ ਸੀਗੀ ਫੋਰ ਬਾਈ ਫੋਰ ਦੀ ਇੱਥੇ, ਹੁਣ ਇਹ ਚੱਕਣਾ, ਚੱਕ ਕੇ ਲਾਉਣਾ।
ਹੂੰ। ਹੂੰ। ਅੱਛਾ, ਫੋਰ ਬਾਈ ਫੋਰ ਉਹ ਠੀਕ ਆ, ਚੱਕਣਾ ਹੀ ਆ।
ਹਾਂ ਹਾਂ, ਚੱਕਣਾ ਵਾ।
ਹਾਂ।
ਜੇ ਕਿਤੇ ਨਾ ਵੀ ਪਵੇ, ਮਾੜਾ ਮੋਟਾ ਜਾਂ ਸਟੀਅਰਿੰਗ ਘੁਮਾ ਲੇ ਤੇ ਜਾਂ ਗੇਅਰ ਕੱਢ ਕੇ ਪਾ ਲੇ ਤੇ ਇਹਨੂੰ ਥੱਲੇ ਚੱਲ ਜਾਂਦਾ ਇਹ।
ਹਾਂ। ਠੀਕ ਆ।
ਠੀਕ ਹੈ ਜੀ। ਪੀਟੀਓ ਲੀਵਰ ਆ ਗਿਆ, ਡਬਲ ਕਲੱਚ ਸਾਈਡ ਤੇ ਹੀ ਆਪਣਾ, ਸਾਈਡ ਤੇ ਡਬਲ ਕਲੱਚ ਆ ਗਿਆ।
ਹਾਂ। ਹਾਂ।
ਇੱਧਰੋਂ ਪਾਓ ਗੇਅਰ, ਇਹਦੇ ਵਿੱਚ ਗੋਲੀ ਹੁੰਦੀ, ਜਿਵੇਂ ਆਪਾਂ ਵਾਸ਼ ਵੂਸ਼ ਕਰਦੇ ਨੇ, ਮਾੜਾ ਜਿਹਾ ਤੇ ਨਾ ਤੇਲ ਪਾ ਲਿਆ ਕਰੇ ਬੰਦਾ ਤੇ ਗੋਲੀ ਜਾਮ ਨਹੀਂ ਹੁੰਦੀ ਤੇ ਈਜ਼ੀ ਨਿਕਲ ਜਾਂਦਾ, ਗੇਅਰ ਈਜ਼ੀ ਪੈ ਜਾਂਦਾ।
ਹੂੰ। ਹਾਂ।
ਇਹ ਡਬਲ ਕਲੱਚ ਆਪਣਾ, ਠੀਕ ਹੈ ਜੀ।
ਠੀਕ ਆ ਜੀ।
ਇੱਕ ਆ ਡੀਆਰਬੀ ਕੰਟਰੋਲ ਵਾਲ ਦਿੱਤੇ ਆ, ਇਹਦੇ ਨਾਲ ਆਪਾਂ ਟਰਾਲੀ ਲਾਓ, ਪਿੱਛੇ ਲਿੰਕਾਂ ਨਹੀਂ ਚੱਕਣੀਆਂ।
ਹੂੰ। ਹੂੰ।
ਪਹਿਲਾਂ ਡਬਲ ਡਿਸਟ੍ਰੀਬਿਊਟਰ ਨਹੀਂ ਹੁੰਦਾ ਸੀ, ਇਹ ਉਦੋਂ ਦਾ ਪ੍ਰੋਜੈਕਟ ਉਵੇਂ ਹੀ ਲੱਗਾ।
ਹੂੰ।
ਇੱਥੋਂ ਪਾਈਪ ਲਾ ਕੇ ਇਹਨੂੰ ਜਿਹੜੀ ਫਿਰਕੀ ਆ ਇਹ ਇਹ ਖੋਲ ਦੇਣੀ ਹੈ ਤੇ ਆਹ ਜਿਹੜੀ ਆ ਇਹ ਕੱਸੀ ਰੱਖਣੀ ਹੈ।
ਹਾਂ। ਹਾਂ।
ਇਹ ਉਦੋਂ ਖੋਲਣੀ ਹੈ ਜੇ ਲਿਫਟ ਲੋਕ ਕਰਨੀ, ਕੋਈ ਭਾਰੀ ਇੰਪਲੀਮੈਂਟ ਪਿੱਛੇ ਪਾਇਆ, ਦੂਰ ਚੱਲੇ ਆ, ਇਹਨੂੰ ਖੋਲ ਲੇ ਬੰਦਾ।
ਹੂੰ। ਠੀਕ ਹੈ ਜੀ।
ਖੋਲ ਕੇ ਇਹਨੂੰ ਕੀ ਹੋਊਗਾ ਵੀ ਹੁਣ ਤੁਹਾਡੀ ਲਿਫਟ ਲੌਕ ਹੋ ਜੂ, ਦੋਵੇਂ ਲੀਵਰ ਥੱਲੇ ਸੁੱਟ ਦੋ, ਲਿਫਟ ਨਾ ਥੱਲੇ ਜਾਊਗੀ।
ਹੂੰ। ਹੂੰ। ਹੂੰ।
ਠੀਕ ਹੈ ਜੀ। ਤੇ ਜੇ ਇਹ ਤੁਹਾਡਾ ਕੱਸਿਆ ਹੋਇਆ ਤੇ ਇਹ ਤੁਹਾਨੂੰ ਜਦੋਂ ਲੀਵਰ ਛੱਡੋਗੇ ਤੇ ਤੁਹਾਨੂੰ ਲੋਅਰ ਲਾਈਨ ਦੀ ਟਰੈਕਟਰ ਦੀ ਆਵਾਜ਼ ਆਊਗੀ।
ਹੂੰ। ਠੀਕ ਹੈ ਜੀ।
ਠੀਕ ਹੈ ਜੀ। ਤੇ ਮਾੜਾ ਜਿਹਾ ਮੈਂ ਤੁਹਾਨੂੰ ਸਟਾਰਟ ਕਰਕੇ ਵਿਖਾਉਣਾ, ਇਹਦਾ ਸਾਇਲੈਂਟ ਆਵਾਜ਼ ਆ ਅੱਗੇ ਨਾਲੋਂ।
ਸਾਇਲੈਂਟ ਹੋ ਗਿਆ ਬਹੁਤ ਹੈ।
ਹਾਂਜੀ, ਸਾਇਲੈਂਟ ਹੋ ਗਿਆ, ਵਧੀਆ ਲੱਗਦਾ। ਸਟਾਪ ਪੁੱਲ ਵਧੀਆ ਇਹਦਾ, ਸਾਰੇ ਮੀਟਰ ਵਧੀਆ ਜਗਦੇ ਡਿਜੀਟਲ ਸਾਰਾ, ਜਾਣੀ ਕਿ ਟਰੈਕਟਰ ਆਲਮੋਸਟ ਵੀ ਜਿਹੜੇ ਨਵਾਂ ਰੰਗ ਵੀ ਇਹਦਾ ਨਵਾਂ ਵਾ, ਨਵਾਂ ਪੇਂਟ, ਨਵੇਂ ਸਟਿੱਕਰ ਵਿੱਚ ਟਰੈਕਟਰ ਆਪਣੇ ਕੋਲ ਹਾਜ਼ਰ ਆ, ਅਵੇਲੇਬਲ ਮਿਲਦਾ।
ਹੂੰ। ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਹੋਰ ਇਹਦੀ ਪਚਵੰਜਾ ਲੀਟਰ ਦੀ ਟੈਂਕੀ ਦੀ ਆਈ ਹੈ ਜੀ।
ਹਾਂਜੀ।
ਠੀਕ ਹੈ। ਅਲਟਰਨੇਟਰ ਹਾਈ ਕੁਆਲਿਟੀ ਦਾ ਲਾਤਾ, ਤੇਲ ਇੱਥੋਂ ਹੀ ਪੈਣਾ, ਇੱਥੋਂ ਹੀ ਨਿਕਲਣਾ, ਆਇਲ ਫਿਲਟਰ ਆ ਗਿਆ, ਬਾਕੀ ਸਾਰਾ ਵਧੀਆ।
ਹਾਂਜੀ। ਹਾਂਜੀ। ਹਾਂਜੀ।
ਇਹ ਇਹ 'ਚ ਇੱਕ ਹੋਰ ਵਾਧਾ ਕੀਤਾ ਵੀ ਕਲੱਚ ਲੋਕ ਹੋ ਜਾਂਦਾ ਹੁਣ।
ਅੱਛਾ ਜੀ।
ਅੱਗੇ ਜਿਵੇਂ ਆਪਾਂ ਕੰਮ ਖੜਾ ਹੁਣ ਚਾਰ ਮਹੀਨੇ ਤਿੰਨ ਮਹੀਨੇ ਖੜਨਾ, ਬੰਦਾ ਨੂੰ ਕਲੱਚ ਲੋਕ ਲਾ ਕੇ ਤੇ ਖੜਾਵੇ ਇਹਨੂੰ।
ਹੂੰ। ਹੂੰ। ਠੀਕ ਆ।
ਠੀਕ ਹੈ ਜੀ।
ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।